ਪਲਟਿਓ ਉਹ ਨਾ ਕਾਲਾ ਇਹ ਕਾਲਾ ਸਰ ਨਾਮ ਮੇਰਾ ਰਾਮਚੰਦਰ ਮੋਗੰਪੁਰੇ ਬਿੱਲੇ ਵਾਲੇ ਚੌਂਕ 'ਚ ਰਹਿਣਾ ਮੈਂ ਹਾਂਜੀ ਤੇ ਸਰ ਮਤਲਬ ਇਹਨਾਂ ਦਾ ਨਾ ਥੋੜੇ ਟਾਈਮ ਸੀ ਪ੍ਰੈਗਨੈਂਸੀ ਹੀ ਤੇ ਬਲੀਡਿੰਗ ਹੁੰਦੀ ਸੀ ਤੁਸੀਂ ਕੌਣ ਲੱਗਦੇ ਜੀ ਭਾਈ ਇਹਨਾਂ ਦੇ ਮੈਂ ਇਹਨਾਂ ਦਾ ਹਸਬੰਡ ਆ ਅੱਛਾ ਜੀ ਤੇ ਥੋੜੀ ਥੋੜੀ ਬਲੀਡਿੰਗ ਹੁੰਦੀ ਸੀ ਤੇ ਅਸੀਂ ਨਾ ਮਤਲਬ ਅਬੋਰਸ਼ਨ ਕਰਾਇਆ ਇਹਨਾਂ ਦਾ ਤੇ ਉਹ ਨਰਸ ਨੇ ਨਾ ਮਤਲਬ ਜਿਵੇਂ ਬੱਚੇ ਦਾ ਨੀਚ ਵੀ ਕੱਟ ਲਾਤਾ ਆ ਤੇ ਫੂਡ ਵਾਲੀ ਨਾਲੀ ਨੂੰ ਵੀ ਕੱਟ ਲਾਤਾ ਆ ਤੇ ਮਤਲਬ 2 ਦਿਨ ਸਹੀ ਰਹੇ ਆ ਤੇ ਕੁਝ ਪਚਦਾ ਨਹੀਂ ਖਾਂਦੇ ਪੀਂਦੇ ਸੀ ਕੁਝ ਨਹੀਂ ਪਚਦਾ ਫਿਰ ਅਸੀਂ ਲੈ ਕੇ ਗਏ ਇਹਨਾਂ ਨੂੰ ਬੀਬੇ ਨਾਲ ਉੱਥੇ ਸਿਵਲ ਦੇ ਵਿੱਚ ਸਿਵਲ ਵਾਲਿਆਂ ਨੇ ਮਤਲਬ ਟ੍ਰੀਟਮੈਂਟ ਕੀਤਾ ਆਪਣੀ ਅਲਟਰਾਸਾਉਂਡ ਕੀਤੀ ਉਹਨਾਂ ਨੇ ਸਾਨੂੰ ਗੁਰਨਾਨਕ ਭੇਜਿਆ ਜਦੋਂ ਗੁਰਨਾਨਕ ਦਾ ਕੇਸ ਨਹੀਂ ਸੀ ਤੇ ਉਹ ਹੱਥ ਨਹੀਂ ਹੀ ਪਾਉਂਦੇ ਫਿਰ ਅਸੀਂ ਬਟਾਲੇ ਲੈ ਗਏ ਸਿਵਲ ਉਹਨਾਂ ਨੇ ਟ੍ਰੀਟਮੈਂਟ ਕੀਤਾ ਮਤਲਬ ਜਿਹੜੇ ਡਾਕਟਰ ਹੈਗੇ ਸੀ ਉੱਥੋਂ ਮੇਨ ਉਹਨਾਂ ਨੇ ਟ੍ਰੀਟਮੈਂਟ ਕੀਤਾ ਚੈੱਕ ਕੀਤਾ ਇਹਨਾਂ ਨੂੰ ਫਿਰ ਉਹਨਾਂ ਨੇ ਸਾਨੂੰ ਬੇਬੇ ਨਾਨਕੀ ਭੇਜਿਆ ਬੇਬੇ ਨਾਨਕੀ ਬਹੁਤ ਵਧੀਆ ਟ੍ਰੀਟਮੈਂਟ ਹੋਇਆ ਵਧੀਆ ਇਹਨਾਂ ਦਾ ਪਤਾ ਸਾਨੂੰ ਬੇਬੇ ਨਾਨਕੀ ਆ ਕੇ ਲੱਗਾ ਕਿ ਮਤਲਬ ਇਹਨਾਂ ਦੇ ਕੱਟ ਲੱਗਾ ਆ ਜਿਹਦੇ ਕੋ ਤੁਸੀਂ ਪਹਿਲੇ ਟ੍ਰੀਟਮੈਂਟ ਕਰਾਇਆ ਹੈ ਵਿਜਨਗਰ ਉਸ ਤੋਂ ਬਾਅਦ ਤੁਹਾਡੀ ਕੋਈ ਗੱਲਬਾਤ ਹੋਈ ਉਹਨਾਂ ਦੇ ਨਾਲ ਸਰ ਉਹਨਾਂ ਨੂੰ ਪਹਿਲਾਂ ਫੋਨ ਕੀਤਾ ਅਸੀਂ ਤੇ ਫੋਨ ਚੱਕਿਆ ਉਹਨਾਂ ਨੇ ਚੁੱਕ ਕੇ ਫੋਨ ਤੇ ਮਤਲਬ ਮੰਮਾ ਨੇ ਗੱਲ ਕੀਤੀ ਮੰਮਾ ਨੇ ਕਿਹਾ ਕਿ ਮਤਲਬ ਤੁਸੀਂ ਐਵੇਂ ਸਾਡੀ ਬੇਟੀ ਦਾ ਅਬੋਰਸ਼ਨ ਕੀਤਾ ਸੀ ਪੂਜਾ ਨਾ ਮਾਂ ਉਹਨਾਂ ਦਾ ਤੇ ਉਹਨਾਂ ਨੇ ਬੰਦ ਕਰਤਾ ਫੋਨ ਗਾੜੀਓ ਸਾਡਾ ਫੋਨ ਹੀ ਕੱਟਤਾ ਤੁਹਾਨੂੰ ਉਹਦੀ ਰਾਏ ਕਿੰਨੇ ਪਾਈ ਸੀ ਕਿ ਉਹਨਾਂ ਕੋਲ ਜਾਓ ਕੋਈ ਮੁੰਡਾ ਸੀ ਯਾਰ ਦੋਸਤ ਸੀ ਉਹਨੇ ਭੇਜਿਆ ਸੀ ਹੁਣ ਮੰਗ ਕੀ ਕਰਦੇ ਤੁਸੀਂ ਮੰਗ ਅਸੀਂ ਇਹੀ ਕਰਦੇ ਹਾਂ ਕਿ ਇਨਸਾਫ ਹੋਵੇ ਗਾਂ ਤੋਂ ਅੱਜ ਸਾਡੇ ਨਾਲ ਹੋਇਆ ਗਾਂ ਤੋਂ ਕਿਸੇ ਹੋਰ ਨਾਲ ਨਾ ਹੋਵੇ ਇਸ ਬਾਰੇ ਪੁਲਿਸ ਨੂੰ ਕੰਪਲੇਨਟ ਕਰਤੀ ਤੁਸੀਂ ਕੀਤੀ ਹੋਈ ਹੈ ਸਰ ਅੱਜ ਕਰਕੇ ਆਏ ਹਾਂ ਕੋਈ ਆਸ਼ਵਾਸ਼ਣ ਦੋ ਆਏ ਤੁਹਾਨੂੰ ਸਰ ਪੁਲਿਸ ਨੇ ਮੁੰਸੀ ਮਤਲਬ ਕਹਿੰਦਾ ਸੀ ਕਿ ਹਾਂ ਜਿਵੇਂ ਤੁਹਾਨੂੰ ਪੈਸਾ ਤੇ ਲਾਣੀ ਮਿਲੂਗਾ ਕਹਿੰਦੇ ਸੀ ਕਿ ਤੇ ਇਹ ਚ ਤੇਰੇ ਤੇ ਵੀ ਕੇਸ ਹੋ ਸਕਦਾ ਤੂੰ ਮਤਲਬ ਅਬੋਰਸ਼ਨ ਕਰਾਉਣ ਦਾ ਸਰ ਜਦੋਂ ਠੀਕ ਹੀ ਨਹੀਂ ਹੈਗੀ ਤਹੀਂ ਅਬੋਰਸ਼ਨ ਨਹੀਂ ਕਰਾਵਾਂਗੇ ਠੀਕ ਆ ਨਾ ਸਰ ਅਬੋਰਸ਼ਨ ਤੋਂ ਬਗੈਰ ਥੋੜੀ ਬੱਚਾ ਬਾਹਰ ਆ ਜਾਏਗਾ ਮੇਰਾ ਨਾਮ ਪੂਜਾ ਹੈਗਾ ਵਾ ਕਿੱਥੇ ਰਹਿੰਦੇ ਹੋ ਮੁਕੰਪੁਰੇ ਬਿੱਲੇ ਵਾਲੇ ਚੌਂਕ ਤੇ ਕੀ ਮਸਲਾ ਕੀ ਤੁਹਾਡਾ ਮੇਰਾ ਨਰਸ ਨੇ ਨਾ ਅਬੋਰਸ਼ਨ ਕੀਤਾ ਵਾ ਤੇ ਉਹਨੇ ਨਾ ਬੱਚਾ ਕੱਟ ਲਾਤਾ ਹੈ ਨਾ ਫੂਡ ਵਾਲੀ ਨਾੜੀ ਚ ਫੂਡ ਵਾਲੀ ਨਾੜੀ ਚ ਕੱਟਲਾ ਆਤਾ ਹੈ ਬੱਚੇ ਦਾ ਨਹੀਂ ਸ਼ੇਕ ਕਰਦਾ ਹੈ ਤੁਹਾਨੂੰ ਇਹ ਗੱਲ ਕਿਹਨੇ ਕਹੀ ਵੀ ਤੁਹਾਡੇ ਫੂਡ ਵਾਲੇ ਨਾਲੇ ਚ ਕੱਟ ਲਾਗੇ ਮੇਰੀ ਐਟਰਾਸੋਂ ਚ ਆਇਆ ਹੈ ਕਿਹੜੀ ਨਰਸ ਸੀ ਕਿੱਥੇ ਰਹਦੀ ਸੀ ਕੀ ਗੱਲ ਹੋਈ ਸਾਰਾ ਦੱਸੋ ਇਹ ਬਟਾਲਾ ਰੋਡ ਵਾਲਾ ਹੈਗੀ ਆ ਹਾਂ ਜੀ ਉਧਰ ਘਰ ਚ ਹੀ ਕਰਦੀ ਆ ਟ੍ਰੀਟਮੈਂਟ ਕੀ ਨਾਮ ਕੀ ਹੈ ਕਲੀਨਿਕ ਹੈ ਕੀ ਇਹ ਸਾਰਾ ਦੱਸੋ ਜੀ ਕਲੀਨਿਕ ਹੈਗਾ ਵਾ ਪਤਾ ਨਹੀਂ ਕਿੱਥੇ ਆ ਪਰ ਉਹਨਾਂ ਘਰ ਚ ਖੋਲੇ ਆਇਆ ਇੱਕ ਕੀ ਨਾਮ ਉਹਨਾਂ ਦਾ ਉਹਨਾਂ ਦਾ ਨਾਮ ਕੀ ਸਰਪੰਚ ਨਹੀਂ ਕਹਿੰਦੇ ਉਹਨਾਂ ਨੂੰ ਅੱਛਾ ਜੀ ਕਿੱਥੇ ਕਰਕੇ ਦਿੰਦੇ ਵਿਜੇਨਗਰ ਵਿਜੇਨਗਰ 4 ਲੋਕਲ ਲਿਖਿਆ ਉਹਨਾਂ ਦੇ ਬੈਕ ਸਾਈਡ ਜਾਂ ਦੁਕਾਨ ਜਾਂ ਕਿਹੇ ਕਦੋਂ ਦਾ ਵਾਕਿਆ ਇਹਦਾ ਕੀ ਜਦੋਂ ਹੋ ਗਿਆ ਥੋੜੇ ਦਿਨ ਨੂੰ ਕੀਨੀ ਤਰੀਕ ਦਾ ਹੈਗਾ ਵਾਕਿਆ ਜਿਹੜਾ ਤੁਹਾਨੂੰ ਕੱਟ ਲੱਗਿਆ ਹੈਗਾ ਤੁਸੀਂ ਅਪੋਸ਼ਨ ਕਰਾਉਣ ਦੇ ਖਾਰਾ ਦਾ ਇਹ ਪੁਲਿਸ ਨੂੰ ਕੰਪਲੇਨਟ ਕੀਤੀ ਹੈ ਇਸ ਬਾਰੇ ਹਾਂਜੀ ਅਜੀ ਹੁਣ ਕੀ ਕਾਰਵਾਈ ਦੀ ਮੰਗ ਜਾਂਦੇ ਤੁਸੀਂ ਕਾਰਵਾਈ ਹੈ ਕਿ ਮੈਨੂੰ ਇਨਸਾਫ ਮਿਲੇ ਤੁਸੀਂ ਇਹ ਜਦੋਂ ਕੱਟ ਲੱਗਿਆ ਤੁਹਾਡੇ ਤੁਸੀਂ ਕਿੱਥੇ ਇਲਾਜ ਕਰਾਉਣ ਲੇ ਗਏ ਕਿੱਥੇ ਪਹੁੰਚੇ ਸਿਵਲ ਚ ਗਏ ਸੀ ਉਹਨਾਂ ਨੇ ਰੈਫਰ ਕੀਤਾ ਸੀ ਮੈਨੂੰ ਗੁਰਨਾਨੰਦ ਚ ਤੇ ਗੁਰਨਾਨੰਗ ਵਾਲਿਆਂ ਨੇ ਹੱਥ ਨਹੀਂ ਪਾਇਆ ਮੇਰੇ ਉਸ ਤੋਂ ਬਾਅਦ ਕਿੱਧਰ ਗਏ ਤੁਸੀਂ ਉਸ ਤੋਂ ਬਾਅਦ ਬਟਾਲੇ ਸਿਵਲ ਚ ਲੈ ਗਏ ਸਿਵਲ ਵਾਲਿਆਂ ਨੇ ਰੈਫਰ ਕਰਤਾ ਬੀਬੀ ਨਾਨਕੀ ਬੀਬੀ ਨਾਨਕੀ ਹਾਂਜੀ ਉੱਥੇ ਤੁਹਾਡਾ ਟ੍ਰੀਟਮੈਂਟ ਹੋਇਆ ਹਾਂਜੀ ਟ੍ਰੀਟਮੈਂਟ ਹੋਇਆ ਬਹੁਤ ਵਧੀਆ ਹੈ ਤੁਹਾਨੂੰ ਬੀਬੀ ਨਾਨਕੀ ਤੋਂ ਉੱਥੋਂ ਪਤਾ ਲੱਗਿਆ ਵੀ ਤੁਹਾਡੇ ਕੱਟ ਲੱਗਿਆ ਹੈ ਹਾਂਜੀ ਹਾਂਜੀ ਤੁਸੀਂ ਉਸ ਤੋਂ ਬਾਅਦ ਕੰਪਲੇਨ ਵੀ ਖਾਣੇ ਹਾਂਜੀ ਜਿਹਦੇ ਕੋਲ ਤੁਸੀਂ ਆਪਣਾ ਵਿਜਨਗਰ ਉਸ ਤੋਂ ਬਾਅਦ ਉਹਨੇ ਤੁਸੀਂ ਕਿਹਾ ਕਿ ਤੂੰ ਇਸ ਤਰ੍ਹਾਂ ਗਲਤ ਕਿਉਂ ਕਰ ਹਾਂਜੀ ਅਹੀਂ ਫੋਨ ਕੀਤਾ ਉਹਨਾਂ ਨੇ ਫੋਨ ਨਹੀਂ ਚੁੱਕਿਆ ਕੀ ਕਹਿੰਦੇ ਕੋਈ ਗੱਲ ਤੁਹਾਡੀ ਗੱਲ ਨਹੀਂ ਉਸ ਤੋਂ ਬਾਅਦ ਨਹੀਂ ਕੋਈ ਗੱਲ ਹੁਣ ਪੁਲਿਸ ਕੋ ਕੀ ਮੰਗ ਕਰਦੇ ਤੁਸੀਂ ਪੁਲਿਸ ਤੋਂ ਮੈਂ ਮੰਗ ਕਰਦੇ ਆ ਕਿ ਇਨਸਾਫ ਕਰੇ ਉਹ ਤਾਂ ਬੈਠਾ ਰਹੇ ਬੈਠੇ ਮੇਰੇ ਨਾਲ ਦੇਣਾ ਹੀ ਥੋੜਾ ਜਿਹਾ ਟਾਈਮ ਤੇ ਮੁੰਡਾ ਭਾਗਿਆ ਉੱਥੇ ਵਿਜਨਗਰ ਉਈ ਨਾਨਾ ਘਰਕ ਦਾ ਥਰੀ ਸਫਾਈ ਕਰਾ ਕੇ ਨੇ ਆਇਆ ਕੁੜੀ ਹਾਸ ਖੋਸ ਨਾ ਇਹਨੂੰ ਆਹੋ ਧਈ ਜਾਨੀ ਮੇਰੇ ਕੁੜੀ ਮਾਰ ਗਈ ਮੇਰੇ ਕੁੜੀ ਮਾਰ ਗਈ ਮੇਰੇ ਕੁੜੀ ਬਚਾ ਕੁੜੀ ਨੂੰ ਦੋ ਦਿਨ ਇਹਨੇ ਖਾਦਾ ਪੀਦਾ ਤੇ ਜੇ ਦਿਨਾਂ ਦਾ ਪੇਟ ਫੁੱਲਣੇ ਚੱਲੂ ਹੋਗੇ ਤੇ ਉਹ ਅੰਦਰ ਪਤਾ ਨਹੀਂ ਟਾਕ ਲੱਗੇ ਕੀ ਹੋਇਆ ਬੱਚੇਦਾਨੀ ਦੇ ਬੜਾ ਧੱਕੇ ਪਤਾ ਹੀ ਗਾ ਹਾਸਪਤਾਲਾਂ ਵਿੱਚ ਬੜੇ ਧੱਕੇ ਮੈਂ ਖਾਤੇ ਜੋ ਕਿ ਅੱਥੋਂ ਤੇ ਲਈ ਫਿਰਦੇ ਰਹੇ ਨਹੀਂ ਹਟ ਕੇ ਇਹਨੇ ਸੁਣਾਈ ਕਿ ਕੀ ਹੁੰਦੇ ਖਤਰਾ ਖਤਰਾ ਨਹੀਂ ਕਹਿਣ ਸੁਣਾਈ ਕੀਤੀ ਫਿਰ ਇਹਨੇ ਆਪਣੇ ਪਿੰਡ ਲੈ ਗਿਆ ਉੱਥੇ ਡਾਕਟਰ ਕੋਲ ਇਹਨੇ ਉੱਥੇ ਪਵਾਇਆ ਘਰ ਵਿੱਚ ਉਹਨੇ ਗਲੂਗੋਚ ਚੜਾਇਆ ਕੁੜੀ ਸੁੱਤੀ ਰਹੀ ਦਿਨੇ ਫਿਰ ਕੁੜੀ ਦਾ ਪੇਟ ਫੁੱਲ ਗਿਆ ਕੁੜੀ ੱਚ-ੱਚ ਇੱਕ ਮੈਨੂੰ ਕਹੀ ਗਈ ਮੰਮੀ ਮੇਰਾ ਢਿੱਡ ਫੁੱਲ ਗਿਆ ਮੇਰੇ ਢਿੱਡ ਵਿੱਚ ਕੋਤੀ ਨੂੰ ਮਾਰ ਮੇਰੇ ਆ ਮਾਰ ਉਦੋਂ ਮੈਂ ਇੱਥੇ ਛੜੀ ਖਵੀ ਲੱਗੀ ਹਸਪਤਾਲ ਉੱਪਰ ਟਾਲੇ ਉਹਨਾਂ ਨੇ ਵੇਖੀ ਇਹਦੀ ਹਾਲਤ ਮੈਨੂੰ ਇਹ ਕਹਿ ਰਹੇ ਹੰਦੀ ਨੂੰ ਹੰਦ ਨਾ ਕੋਈ ਤੇਰੀ ਤੀਰ ਲਾ ਦੇ ਉਥੇ ਬੇਬੇ ਨਾਨਕੀ ਇਹ ਕੋ ਲੋ ਜੂਗ ਉਥੋਂ ਚੁੱਕੀ ਤੇ ਇੱਥੇ ਲੈ ਆਂਦੀ ਬੇਬੇ ਨਾਨਕੀ ਪਾਂਚੇ ਦੇਣੇ ਤਾਂ ਤੱਕੇ ਖਾਦੇ ਮੈਂ ਮੇਰੀ ਤੀਰ ਐ ਨਹੀਂ ਉਹਨੇ ਹੱਤਿਆ ਕੀਤੀ ਮੇਰੀ ਤੀਰ ਅੰਦਰ ਘੋਟ ਲਾ ਦਿੱਤਾ ਫੇਰ ਥਾਣੇ ਗਿਆ ਥਾਣੇ ਵਾਲੇ ਆਨੂੰ ਕਹਿੰਦੇ ਤੁਸੀਂ ਕੀ ਚਾਹੁੰਦੇ ਪੈਸੇ ਚਾਹੁੰਦੇ ਨਹੀਂ ਮੈਂ ਪੈਸੇ ਨਹੀਂ ਚਾਹੁੰਦੀ ਮੈਨੂੰ ਉਹ ਚਾਹੀਦਾ ਮੇਰੀ ਤੀਰ ਕਿਤੋਂ ਹਾਲ ਤੋਂ ਉਹਨੇ ਕੀਤੀ ਨਾ ਯਾਹ ਹੋਰ ਤੀ ਨਾ ਨਾ ਹੋਵੇ ਤੇਦੀ ਹੋਰ ਤੀ ਨਾ ਅੰਦਰ ਅੰਦਰ ਮਾਰ ਦਵੇ ਉਹ ਮੇਰੀ 30 ਦੇ ਕਿੰਨੇ ਕੇ ਬੱਚੇ 4 ਸਾਲ ਦੇ ਕਰੋ ਘਰੀ ਲੋਕਾਂ ਦੇ ਮੈਂ ਸੁੱਟ ਗਈ ਲੈ ਕੇ ਤੁਰੇ ਫਿਰ ਤਾਰੇ ਹਦੀ ਬਾਤ ਨਹੀਂ ਪੁੱਸਦ ਕੋਈ ਤਾਂ ਖਲਾ ਮਖਲਾ ਕੋਈ ਮੇਰਾ ਸਾਰਾ ਨਹੀਂ ਮੇਰੇ ਮੇਰੀ ਧੀ ਸਾਰਾ ਬਸ ਫੋਨ ਕੰਨ ਨਾਲ ਲਾ ਕੇ ਘਰ ਵਾਲੇ ਨੂੰ ਕਹਿੰਦੀ ਹੀ ਤੇ ਕਿੱਥੇ ਆਵਾ ਆਂਦਿਆਂ ਮੈਂ ਫਲਾਣੇ ਜਗ੍ਹਾ ਮੈਂ ਟਿਮਕੜੀ ਜਾਗਾ ਕੁੜੀ ਦੇ ਸਫਾਈ ਕਰਦੀ ਗਈ ਉਹ ਬੱਸ ਫੋਨ ਨੇ ਮੇਰੀ ਧੀ ਦੀ ਵੱਡ ਟੋਕ ਕਰ ਦਿੱਤੀ ਅੰਦਰੋਂ ਮੁੰਡਾ ਬਾਹਰ ਆਂਦਾ ਮੈਂ ਡਾਡਾ ਸੁਣਦਾ ਮੈਂ ਵੀ ਰੋਣਾ ਲੱਤਾਂ ਬੰਧੀਆਂ ਮੇਰੀ ਧੀ ਨੂੰ ਉਹਨੇ ਰਸਤੀ ਨਾ ਸਫਾਈ ਕੀਤੀ ਤਾਂ ਵੀ ਨਹੀਂ ਉਹਨੇ ਤੇ ਅਜਨਾ ਕੀਤੀ ਵੱਡ ਟੋਕ ਕਰਕੇ ਮੇਰੀ ਧੀ ਨੂੰ ਘਰ ਖਲਾ ਦਿੱਤਾ ਬੇਬੇ ਨਾਨਕੀ ਵਾਲਿਆਂ ਮੇਰੀ ਬੜੀ ਹਲਪ ਕੀਤੀ ਉਹਨਾਂ ਮੇਰੀ ਦਵਾਈ ਵੀ ਕਰਾਈ ਟੀਕੇ ਵੀ ਲਵਾਏ ਮੇਰੀ ਧੀ ਨੂੰ ਇੱਥੋਂ ਤੱਕ ਕਰ ਪਚਾਰਾ ਖਤਰਿਆਂ ਯਾਰ ਦੂਰੇ ਵਾਰ ਪਰ ਮੈਨੂੰ ਹਲੇ ਖਤਰਾ ਦੇਸ ਦਾ ਮੇਰੀ ਟੀਨ ਨੂੰ ਕਿਨਾ ਚੱਤੁਰਦੀ ਫਿਰਦੀ ਬੱਚੇ ਮੈਨੂੰ ਆਪਣਾ ਕਰ 60 60 ਬੱਚੇ ਆਪਣੀ ਟੀਨ ਨੂੰ ਲੈ ਕੇ ਫਿਰਦੀ ਨਹੀਂ ਬੱਚਿਆਂ ਦੀ ਕੇਰ ਨਹੀਂ ਮਕੀਤੀ ਪਰ ਅੱਜ ਮੇਰੀ ਟੀਨ ਨਾ ਹੋਇਆ ਕਦ ਕੇ ਹੋ ਟੀਨਾਂ ਵੀ ਕੋਈ ਕਰੂਗਾ ਪਰ ਆਪ ਬੰਦ ਗਵਰਨਮੈਂਟ ਨੂੰ ਕਰਾਉਣਾ ਚਾਹੀਦਾ ਕਿਹੜੇ ਘਰਾਂ ਵਿੱਚ ਸਫਾਈਆਂ ਕਰਦੇ ਆਂ ਚਲੋ ਅਸੀਂ ਅਨ ਪੜਵਾਂ ਅਸੀਂ ਨਹੀਂ ਕੇਰ ਕੀਤੀ ਹਸਪਤਾਲ ਕਰੇ ਸਾਡੀ ਗਲਤੀ ਪਰ ਉਹਦੇ ਤੇ ਨਹੀਂ ਗਲਤੀ ਕਿ ਨਾ ਆਇਆ ਮੇਰੇ ਤੇ ਲਗਾਮ ਤੇ ਨਾ ਘੱਟ ਦਿੱਤ ਨਾ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਮੈਨੂੰ ਉਹਦੇ ਬਹੁਤ ਮੇਰਾ ਮਤੇ ਨੂੰ ਉਹਨੇ ਦੁਖੀ ਕੀਤਾ ਬੱਸ ਮੇਰਾ ਆਹ ਹੋ ਆ ਤੇ ਡੋੜ ਕੇ ਤੇ ਕੇਵਲ ਤੀ ਦੀਆ ਡੰਡ ਨਾ ਲਾ ਦੇ ਬੱਸ ਇੱਕੋ ਮੇਰੀ ਤੇ ਹੀ ਇੱਕੋ ਮੇਰਾ ਕਾਰਵਸ ਤੇ ਆ ਮੇਰੇ ਤੇ ਹੀ ਭਾਈ ਨਾ ਮੇਰਾ ਸਾਰਾ ਕੋਈ ਨਹੀਂ ਕੋਤ ਨਹੀਂ ਮੇਰਾ ਕੋਈ ਕੋਈ ਖਮਾਉ ਵਾਲਾ ਨਹੀਂ ਮੇਰਾ ਬੱਸ ਕਾਰਵਾਈ ਕਰ ਲੋ ਕਿਉਂਕਿ ਮੇਰੇ ਹੱਕ ਤੇ ਹੱਕ ਮੰਦੇ ਬੜੇ ਮੇਰੇ ਇਹ ਪੋਜਾ ਮੋਹੰਮਦਪੁਰ ਏਰੀਏ ਦੇ ਰਹਿਣ ਵਾਲੇ ਆ ਇਹਨਾਂ ਦਾ ਕੋਈ ਡਿਲੀਵਰੀ ਦਾ ਸੀਗਾ ਬੇਬੀ ਹੋਣ ਵਾਲਾ ਸੀ ਇਹਨਾਂ ਨੇ ਕਿ ਕੋਈ ਇੱਥੇ ਨਰਸ ਦੱਸਦੇ ਆ ਉਹਨਾਂ ਦਾ ਮੇਰੇ ਕੋਲ ਨਾਂ ਨਹੀਂ ਇਹਨਾਂ ਨੂੰ ਵੀ ਨਹੀਂ ਪਤਾ ਨਾਂ ਦਾ ਇਹਨਾਂ ਨੇ ਇੱਕ ਪਲੇਂਟ ਆਈ ਆ ਉਹਦੇ ਦੇ ਆਪਾਂ ਵੈਰੀਫਾਈ ਕਰਾਂਗੇ ਵੀ ਕਿਹਦਾ ਕੀ ਕਸੂਰ ਆ ਜਾਂ ਉਹਦੇ ਕੋਲ ਅਧਿਕਾਰ ਹੈਗਾ ਕੋਈ ਮਤਲਬ ਡਿਲੀਵਰੀ ਕਰਨਾ ਜਾਂ ਕਿਵੇਂ ਆ ਉਹਨੂੰ ਵੈਰੀਫਾਈ ਕਰਕੇ ਜੋ ਬੰਦੀ ਕ੍ਰੋਨੀ ਕਰ ਵੀ ਉਹ ਕੀਤੀ ਜਾਊਗੀ ਸਰੋਤ ਤੋਂ ਸਰੀਆਮ ਨੂੰ ਤੁਮਖੀਆਂ ਦੇ ਰੀ ਜਿੱਥੇ ਜਾਣਾ ਤੁਸੀਂ ਚਲ ਜੋ ਜੋ ਮਰਜੀ ਕਰ ਲੋ ਤੁਸੀਂ ਉਹ ਇਹਨਾਂ ਦੇ ਕਹਿਣ ਮੁਤਾਬਕ ਹੈ ਨਾ ਹੁਣ ਅਸੀਂ ਵੈਰੀਫਾਈ ਕਰਾਂਗੇ ਜਦੋਂ ਆਪੂ ਦੀ ਦੋਵੇਂ ਪਾਰਟੀਆਂ ਸਾਹਮਣੇ ਬੈਣਗੀਆਂ ਫੇਰੀ ਵੈਰੀਫਾਈ ਹੋਊਗਾ ਇਹ ਹੁਣ ਕਹਿ ਰਹੇ ਆ ਵੀ ਇਹ ਗਏ ਆ ਇਹ ਉਹਨਾਂ ਤੋਂ ਪੈਸੇ ਆਂਦੇ ਜਾਂ ਕੋਈ ਜੋ ਵੀ ਸਿਸਟਮ ਹੋਊਗਾ ਕਰਦੇ ਨੇ ਖਰਚਾ ਹੋਇਆ ਉਹ ਚਾਹ ਜੀ ਬੇਬੇ ਨਾਨਕੀ ਚ ਉਹਨਾਂ ਨੇ ਦਿਖਾਇਆ ਹੈ ਰਿਪੋਰਟ ਵਿੱਚ ਆ ਵੀ ਬੱਚੇਦਾਨੀ ਚ ਜਿਹੜਾ ਟੱਕ ਲੱਗ ਗਿਆ ਨਾ ਤੇ ਜੀ ਮੈਂ ਇਹ ਰਿਪੋਰਟ ਵੇਖੀ ਆ ਤੇ ਨਾ ਮੈਨੂੰ ਕਿਸੇ ਗੱਲ ਦਾ ਪਤਾ ਵਾ ਜਦੋਂ ਆਪਾਂ ਵੈਰੀਫਾਈ ਕਰਾਂਗੇ ਮੈਟਰ ਵੈਰੀਫਾਈ ਕਰਨ ਤੋਂ ਬਾਅ